ਕਈ ਵਾਰ ਕਿਹਾ ਇਹਨੂੰ ਵੀ ਚੱਕ ਲਾ ਤੂੰ, ਚੱਕ ਲਾ ਨਾ, ਇਹ ਨਹੀਂ ਮੰਨਿਆ। ਹੁਣ ਆਪਾਂ ਆਲਰੇਡੀ ਸਾਰੇ ਮਹਿਕਮੇ ਨੂੰ ਲੈਟਰਾਂ ਮਤੇ ਪਾ ਕੇ ਦਿੱਤੇ ਨੇ।
ਦੇਖੋ ਜੀ, ਗੰਦਾ ਕੋਈ ਨਹੀਂ ਗਾ ਇਹਦੇ ਵਿੱਚ, ਐਵੇਂ ਉਹਦਾ ਫਾਇਦਾ ਕੀ ਹੈ ਕਾਫੀ।
ਉਹ ਵਿੱਚ ਜਿਹੜੇ ਜੂਸ
ਕਾਹਨੂੰ ਜੂਸ ਵਾਲਾ, ਕੋਈ ਚੀਜ਼ ਨਹੀਂ ਜੂਸ ਵਾਲਾ।
ਇੱਥੇ ਘਰੇ ਡੰਗਰਾਂ ਨੂੰ ਆਉਂਦਾ ਸੀਗਾ ਤੇ ਬਾਕੀ ਉਹਦਾ ਗੰਦ ਮੰਦ ਦਾ ਨਾਲ ਟੋਬੇ ਦੇ ਵਿੱਚ।
ਸੋ ਇਹ ਮੈਂ ਪਹਿਲਾਂ ਸਮਝਦਾ ਵੀ ਦਿਮਾਗੋਂ ਥੋੜਾ ਜਿਹਾ ਪੈਦਲ ਆ ਤਾਂ ਕਰਕੇ ਕਰਦਾ, ਪਰ ਇਦਾਂ ਚਾਹੀਦਾ ਨਹੀਂ। ਜਿਵੇਂ ਇਹਦੇ ਘਰ ਪਰਿਵਾਰ ਰਹਿ ਰਿਹਾ ਵੀ ਇਹਦੇ ਭਾਈ ਨੇ ਵੀ ਸਮਝਾਇਆ ਪਹਿਲਾਂ ਇਹਨੂੰ ਵੀ ਇਹ ਛੱਡ ਦੇ ਤੂੰ ਕੰਮ।
ਸੜੀਆਂ ਸਬਜ਼ੀਆਂ ਲੈ ਕੇ ਆਉਂਦੇ ਸੀਗੇ, ਉਹਨਾਂ ਵਿੱਚ ਜੋ ਗੰਦਮੰਦ ਹੁੰਦਾ ਸੀਗਾ ਉਹ ਵੀ ਨਾਲ ਲੈ ਕੇ ਆਉਂਦੇ ਸੀ।
ਪਿੰਡ ਹੈ ਜੀ?
ਭਗਵਾਨਪੁਰਾ।
ਆ ਤੁਸੀਂ ਪਿੰਡ ਦੇ ਵਿੱਚ ਆਹ
ਜਿਹੜਾ ਸਮਾਨ ਇਕੱਠਾ ਕੀਤਾ ਹੋਇਆ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਇਹਦੇ ਵਿੱਚ ਕੀ ਕਹਿਣਾ, ਬਸ ਮੈਂ ਵੇਚਣਾ ਥੋੜਾ ਜਿਹਾ ਲੇਟ ਹੋ ਗਿਆ, ਕਿਉਂ ਪੰਚਾਇਤ ਮੇਰੇ ਤੇ ਸਫਾਈ ਬਾਰੇ ਜ਼ਿਆਦਾ ਚੱਲ ਪਈ, ਕਹਿੰਦੀ ਸਫਾਈ ਕਰ।
ਪਰ ਇਸ ਸਮਾਨ ਦੇ ਵਿੱਚ ਵਿੱਚ ਗੰਦਾ ਸਮਾਨ ਵੀ ਤੁਸੀਂ ਜਿਹੜਾ ਕਾਫੀ ਰੱਖਿਆ ਹੋਇਆ ਸੀਗਾ।
ਦੇਖੋ ਜੀ, ਗੰਦਾ ਕੋਈ ਨਹੀਂ ਗਾ ਇਹਦੇ ਵਿੱਚ, ਐਵੇਂ ਉਹਦਾ ਫਾਇਦਾ ਕੀ ਹੈ ਕਾਫੀ।
ਉਹ ਵਿੱਚ ਜਿਹੜੇ ਜੂਸ
ਕਾਹਨੂੰ ਜੂਸ ਵਾਲਾ, ਕੋਈ ਚੀਜ਼ ਨਹੀਂ ਜੂਸ ਵਾਲਾ ਹੈਗਾ।
ਪਿੰਡ ਵਾਲੇ ਤਾਂ ਕਹਿ ਰਿਹਾ ਕਾਫੀ ਸਮੇਂ ਤੋਂ।
ਪਿੰਡ ਵਾਲੇ ਤੋਂ ਤਾਂ ਬਹੁਤ ਕੁਝ ਕਹਿੰਦੇ ਨੇ। ਹੁਣ ਮੇਰੀ ਗੱਲ ਸੁਣ ਵੀ ਇਹ ਤਾਂ ਮੈਨੂੰ ਪਤਾ ਚੀਜ਼, ਮੈਂ ਲਿਆ ਕੇ ਮੈਂ ਆਉਣਾ।
ਇਹ ਕਬਾੜ ਤੁਸੀਂ ਕਿੰਨੇ ਦਿਨ ਬਾਅਦ ਚੁਕਾਉਂਦੇ ਸੀਗੇ?
ਇਹ ਮੈਂ ਜਮਾਂ ਸਾਲ ਬਾਅਦ।
ਕਿੰਨਾ ਕੁ ਸਮਾਂ ਹੋ ਗਿਆ ਇਕੱਠਾ ਕਰਦੇ ਨੂੰ?
ਇਹ ਸਮਾਂ 2 ਸਾਲ ਹੋ ਗਏ।
ਇੱਥੇ ਪਰ ਬਾਪੂ ਜੀ ਬਹੁਤ ਸਮਾਨ ਗੰਦਾ ਨਿਕਲਿਆ ਵਾ, ਇਹਦੇ ਨਾਲ ਬਿਮਾਰੀਆਂ ਫੈਲਦੀਆਂ ਨੇ ਪਿੰਡ 'ਚ।
ਦੇਖੋ ਜੀ, ਇੱਕ ਗੱਲ ਸੁਣੋ, ਤੁਸੀਂ ਕਹਿੰਦੇ ਹੋ ਗੰਦਾ ਸਮਾਨ ਨਿਕਲਿਆ, ਗੰਦਾ ਸਮਾਨ ਮੈਂ ਇੱਕ ਵੀ ਨਹੀਂ ਇਕੱਠਾ ਕਰਿਆ ਹੋਇਆ, ਸਮਝਿਆ? ਇਹ ਤੁਸੀਂ ਕਹਿ ਰਹੇ ਹੋ।
ਕੀ ਕੀ ਤੁਸੀਂ ਇਕੱਠਾ ਕਰਕੇ ਲਿਆਂਦੇ ਸੀ?
ਕੀ ਕੀ, ਇੱਕ ਲਿਫਾਫਾ, ਇੱਕ ਬੋਤਲ। ਹਾਂ, ਹੋਰ ਕੀ ਕਰਨਾ ਦੱਸੋ ਮੈਨੂੰ।
ਤੇ ਪਸ਼ੂ ਵੀ ਰੱਖੇ ਨੇ ਕੋਈ?
ਪਸ਼ੂ ਰੱਖੇ ਹੋਏ ਨੇ, 13 ਡੰਗਰ ਨੇ, ਜਿਨ੍ਹਾਂ ਨੂੰ ਮੈਂ ਫਲੂਟ ਲਿਆ ਕੇ ਪਾਉਂਦਾ ਸੀ। ਉਹਦੇ ਵਿੱਚੋਂ ਲਿਫਾਫਾ ਨਿਕਲਦਾ ਸੀ, ਲਿਫਾਫਾ ਇਕੱਠਾ ਹੁੰਦਾ ਸੀ।
ਜਿਹੜਾ ਫਰੂਟ ਪਾਉਂਦੇ ਸੀ ਉਹ ਗਲਿਆ ਸੜਿਆ ਪਾਉਂਦੇ ਸੀ ਤੁਸੀਂ?
ਉਹ ਗਲਿਆ ਸੜਿਆ ਥੋੜੋ, ਜਿਹੜੇ ਦਾਗੀ ਹੁੰਦਾ ਉਹ ਪਾਉਣਾ। ਜੇ ਦਾਗੀ ਗਲਿਆ ਸੜਿਆ ਤਾਂ ਹੁਣ ਵੀ ਕੀੜਾ ਪੈਂਦਾ ਉਹਦੇ 'ਚ।
ਹੁਣ ਪਿੰਡ ਵਾਸੀਆਂ ਵੱਲੋਂ ਜਿਹੜਾ ਸਮਾਨ ਚੁਕਾਇਆ ਜਾ ਰਿਹਾ, ਕਿੱਥੇ ਲੈ ਕੇ ਜਾ ਰਹੇ ਹੋ?
ਇਹ ਮੈਂ ਆਪਣੇ ਪਲਾਟ 'ਚ ਲੈ ਰਿਹਾ ਮੈਂ ਭਾਈ ਦੇ, ਉੱਥੋਂ ਛਾਂਟੀ ਕਰਕੇ ਮੈਂ ਕਬਾੜੀਏ ਨੂੰ ਵੇਚੂੰਗਾ।
ਇਹ ਕਿਤੇ ਪਿੰਡ 'ਚ ਹੈ ਜਾਂ ਬਾਹਰ ਹੈ?
ਇਹ ਕਿੰਨੇ ਦਿਨ ਚੱਕੇਗਾ ਉੱਥੋਂ?
ਉਹ ਤਾਂ ਕੱਲ ਨੂੰ ਸ਼ੁਰੂ ਕਰ ਦੇਣਾ ਚੱਕਣਾ।
ਇੱਥੇ ਫਿਰ ਹੁਣ ਦੁਬਾਰਾ ਤਾਂ ਨਹੀਂ ਮਤਲਬ ਸਮਾਨ ਇੱਥੇ ਲਿਆ ਕੇ?
ਯਾਰ ਦੁਬਾਰੇ ਕਿਉਂ ਰੱਖਾਂਗੇ ਆਪਾਂ?
ਇਹ ਮਾਮਲਾ ਤਾਂ ਇਹ ਹੋਇਆ ਜੀ, ਪਹਿਲਾਂ ਇਹਨਾਂ ਨੂੰ ਕਿਹਾ, ਕਈ ਵਾਰ ਕਿਹਾ ਇਹਨੂੰ ਵੀ ਚੱਕ ਲਾ ਤੂੰ, ਚੱਕ ਲਾ ਨਾ, ਇਹ ਨਹੀਂ ਮੰਨਿਆ। ਹੁਣ ਆਪਾਂ ਆਲਰੇਡੀ ਸਾਰੇ ਮਹਿਕਮੇ ਨੂੰ ਲੈਟਰਾਂ ਮਤੇ ਪਾ ਕੇ ਦਿੱਤੇ ਨੇ, ਉਹ ਤੋਂ ਬਾਅਦ ਕਾਨੂੰਨੀ ਕਾਰਵਾਈ ਹੋ ਰਹੀ ਹੈ, ਸਾਡਾ ਇਹ 'ਚ ਹੋ ਨਹੀਂ ਰਿਹਾ।
ਇਹ ਹੈ ਕੀ ਸੀਗਾ ਜੀ ਇੱਥੇ? ਘਰ ਸੀਗਾ ਇਹ?
ਦੇਖੋ, ਹਾਂ ਜੀ, ਘਰ ਆ ਜੀ ਅੰਦਰ। ਘਰ ਮਾਤਾ ਰਹਿ ਰਹੀ ਹੈ, ਤੁਸੀਂ ਮਿਲ ਕੇ ਆਓ ਪਹਿਲਾਂ ਮਾਤਾ ਨੂੰ। ਮਾਤਾ ਬੈਠੀ ਹੈ, ਬੇਟੀ ਹੈ ਉਹਦੀ, ਤੇ ਆਪ ਹੈ, ਤਿੰਨ ਜਣੇ ਨੇ ਜੀ।
ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ?
ਪਰਿਵਾਰਕ ਮੈਂਬਰ, ਮਾਤਾ ਤਾਂ ਕਹਿ ਰਹੀ ਹੈ ਚੁਕਾਓ, ਮਾਤਾ ਨੇ ਬੜਾ ਜ਼ੋਰ ਪਾਇਆ ਵੀ ਇਹਨੂੰ ਚੁਕਾ ਕੇ ਸਾਫ਼ ਕਰਾਓ ਸਾਡੇ। ਵੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਫਿਰ ਉਹਦੇ ਲਈ ਚੱਕਣਾ ਪਿਆ ਸਟੈਪ।
ਕੀ ਹੈ, ਕੀ ਕੀ ਸੀਗਾ ਅੰਦਰ ਇਹਦੇ?
ਮੈਂ ਕਹਿੰਦਾ ਜੀ ਪਲਾਸਟਿਕ, ਕਰੇੜ, ਪੱਲੀਆਂ, ਥੈਲੇ, ਕੀ ਚੀਜ਼ ਨਹੀਂ ਹੈਗੀ ਜਿਹੜੀ ਬਾਜ਼ਾਰ 'ਚ ਉਪਲਬਧ ਆ, ਸਾਰੀਆਂ ਇੱਥੇ ਨੇ। ਤੁਸੀਂ ਕੁਝ ਵੀ ਲੈ ਸਕਦੇ ਹੋ, ਕੋਈ ਚੀਜ਼ ਦੇਖ ਲਓ, ਸਭ ਚੀਜ਼ਾਂ ਮਿਲਣੀਆਂ ਨੇ ਆਪਾਂ ਨੂੰ ਇੱਥੇ।
ਕੀ ਲੱਗਦਾ ਇਕੱਠਾ ਕਰਨ ਦਾ ਕੀ ਕਾਰਨ ਹੈ?
ਅੰਦਰ ਕੁਛ
ਪਤਾ ਨਹੀਂ ਜੀ, ਬਸ ਇਹ ਮੈਂ ਪਹਿਲਾਂ ਸਮਝਦਾ ਵੀ ਦਿਮਾਗੋਂ ਥੋੜ੍ਹਾ ਜਿਹਾ ਪੈਦਲ ਆ ਤਾਂ ਕਰਕੇ ਕਰਦਾ, ਪਰ ਇੱਦਾਂ ਚਾਹੀਦਾ ਨਹੀਂ। ਜਿਵੇਂ ਇਹਦੇ ਘਰ ਪਰਿਵਾਰ ਰਹਿ ਰਿਹਾ ਵੀ ਇਹਦੇ ਭਾਈ ਨੇ ਵੀ ਸਮਝਾਇਆ ਪਹਿਲਾਂ ਇਹਨੂੰ ਵੀ ਇਹ ਛੱਡ ਦੇ ਤੂੰ ਕੰਮ, ਤੇ ਉਹਨਾਂ ਨੇ ਵੀ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ ਤੇ ਪਰ ਇਹ ਸਮਝਦੇ ਨਹੀਂ ਗਾ ਜੀ। ਕੀ ਹੁਣ ਬੰਦਾ ਕਹੇ, ਹੁਣ ਬਹੁਤ ਜਾਣੀ ਆਹ ਅੱਕ ਕੇ ਕੰਮ ਕਰਿਆ ਜੀ ਇਹ ਆ ਜਿਹੜਾ ਚੁਕਾਉਣ ਦਾ, ਕਿਉਂਕਿ ਸਾਰਾ ਪਿੰਡ ਤੰਗ ਸੀ, ਲੰਘਦਾ ਸੀ ਇੱਥੋਂ, ਪੋਲਿਊਸ਼ਨ ਤੋਂ ਬਹੁਤ ਜ਼ਿਆਦਾ ਸਮੈਲ ਆਉਂਦੀ, ਜਦੋਂ ਬਾਰਿਸ਼ ਹੋ ਜਾਂਦੀ ਸੀ ਉਦੋਂ ਤਾਂ ਬਹੁਤ ਜ਼ਿਆਦਾ ਗੰਦੀ ਸਮੈਲ ਆਉਂਦੀ ਸੀ। ਫਿਰ ਡੰਗਰਾਂ ਦਾ ਦੁੱਧ, ਜਿਹੜਾ ਦੁੱਧ ਆ ਉਹ ਕੋਈ ਦੁੱਧ ਨਹੀਂ ਲੈਂਦਾ ਜੀ, ਪੀਂਦਾ ਨਹੀਂ, ਕਿਉਂਕਿ ਦੁੱਧ 'ਚ
ਇਹ ਕਿੰਨੇ ਸਮੇਂ ਤੋਂ ਇੱਥੇ ਇਕੱਠਾ ਕਰ ਰਹੇ ਸੀ?
ਇਹ ਮੇਰੀ ਨੌਲੇਜ ਦਾ ਮੈਨੂੰ ਜਿੱਥੇ ਤੱਕ ਅੰਦਾਜ਼ਾ ਵੀ 10 ਸਾਲ ਤੋਂ ਪਿਛਲੇ ਤੋਂ ਇਹ ਕਰ ਰਿਹਾ ਜੀ, ਤੇ ਵੱਧੇ ਹੋ 10 ਤੇ ਵੀ ਸ਼ਾਇਦ ਵੱਧੇ।
15 15 ਸਾਲ।
ਹਾਂ।
ਆਹ ਸਮਾਨ ਨਹੀਂ ਸੀ ਚੱਕ।
ਹਾਂ, ਪਹਿਲਾਂ ਤਾਂ ਜੀ ਇਹ ਥੋੜਾ ਦੂਆ ਲੱਕੜਾਂ ਲੁੱਕੜਾਂ ਹੀ ਲੈ ਕੇ ਆਉਂਦੀ ਚੱਕ ਕੇ, ਇਦਾਂ ਕੋਈ ਚੀਜ਼ ਮਿਲ ਗਈ ਵਰਤਣ ਵਾਲੀ ਘਰੇ ਆ ਨਾ ਉਹ ਲਿਆਉਂਦੀ। ਪਰ ਹੁਣ ਤਾਂ ਇਹ ਕਹਿੰਦਾ ਵੀ ਮੈਂ ਮਿਊਨਿਸਪਲ ਕਮੇਟੀ ਦੇ ਵੀ ਮੈਨੂੰ ਦਿੱਤੀ ਆ ਵੀ ਕੋਈ ਪਰਮਿਸ਼ਨ ਵੀ ਤੂੰ ਚੱਕ ਕੇ ਲੈ ਕੇ ਜਾਇਆ ਕਰ, ਵੀ ਮੈਂ ਉੱਥੇ ਦਾ ਮੁਲਾਜ਼ਮ ਆ ਜੀ ਮਿਊਨਿਸਪਲ ਕਮੇਟੀ ਦਾ, ਯਾਨੀ ਮੈਨੂੰ ਇਹ ਨਹੀਂ ਇਹ ਗੱਲ ਕਹੀ ਹੈ।
ਪਰਮਿਸ਼ਨ।
ਪਤਾ ਨਹੀਂ ਹੁਣ ਮਿਊਨਿਸਪਲ ਕਮੇਟੀ ਵਾਲੇ ਚੁਕਾ ਰਹੇ ਨੇ, ਪਰ ਇਹ ਡੰਪ ਨਹੀਂ ਪਿੰਡ 'ਚ ਸਕਦਾ ਜੀ। ਇਹ ਤਾਂ ਇਹਨੇ ਤਾਂ ਲਿਆ ਕੇ ਇੱਥੇ ਤੁਹਾਡੇ ਸਾਹਮਣੇ ਦੇਖੋ ਕਿੰਨਾ ਜਮ੍ਹਾਂ ਕਰ ਲਿਆ ਮਾਲ ਜੀ ਨਾ। ਫਿਰ ਇੱਕ ਦੋ ਵਾਰ ਅਸੀਂ ਚੱਕ ਕੇ ਵੀ ਪਹਿਲਾਂ ਵੀ ਸਿੱਟਿਆ ਹੈ। ਫਿਰ ਕਹਿੰਦਾ ਹੁਣ ਆਹ ਪਹਿਲਾਂ ਤਾਂ ਜਦੋਂ ਟੋਭੇ ਦੇ ਅਪ੍ਰੈਲ 'ਚ ਸਫਾਈ ਕਰੀ ਆ, ਉਦੋਂ ਇਹ ਕਹਿੰਦਾ ਸੀ, ਕਹਿੰਦਾ ਵੀ ਮੈਂ ਚੱਕ ਕੇ ਸਾਫ਼ ਕਰ ਦਿੰਦਾ। ਤੇ
ਇਹ ਫਿਰ ਅੱਜ ਸਾਰਾ ਚੁਕਾਇਆ ਜਾਊਗਾ ਜੀ?
ਇਹ ਸਾਰਾ ਜਗ੍ਹਾ ਸਾਫ਼ ਕਰਾਇਆ ਜਾਊਗਾ, ਹਾਂਜੀ। ਉਹ ਟਰਾਲੀ ਵਾਲਾ ਤਾਂ ਤੇ ਦੇਖਦੇ ਹਾਂ ਅੱਜ ਜਿੰਨਾ ਚੱਕੋਗੇ ਅੱਜ, ਬਾਕੀ ਕੱਲ੍ਹ ਨੂੰ ਚੱਕਾਂਗੇ ਜੀ।
ਠੀਕ।
ਜਿੰਨੀਆਂ ਕੁ ਅੱਜ ਟਰਾਲੀਆਂ ਭਰੀਆਂ ਗਈਆਂ ਓਨੇ ਭਰਾਂਗੇ, ਕਿਉਂਕਿ ਐਂ ਚੱਕਣਾ ਵੀ ਬਹੁਤ ਆ, ਗਰਮੀ ਬਹੁਤ ਆ ਜੀ, ਲੇਬਰ ਦੇ ਨਾਲ ਕਰਨਾ ਵੀ ਔਖਾ, ਟਰਾਲੀ ਮਸ਼ੀਨ ਲੱਗਦੀ ਨਹੀਂ ਹੈਗੀ ਜੀ।
ਠੀਕ ਹੈ।
ਤੇ ਬਾਕੀ ਕੱਲ੍ਹ ਨੂੰ ਜਿੰਨਾ ਹੋਇਆ ਚੱਕ ਦਾਂਗੇ, ਸਾਰਾ ਸਾਫ਼ ਕਰ ਦਾਂਗੇ। ਪਰ ਜੇ ਫੇਰ ਲਿਆਊਗਾ ਫੇਰ ਇਹਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ।
ਇਹਨੂੰ ਪੱਠੇ ਬੀਜ ਲਾ, ਪੱਠੇ ਬੀਜ, ਡੰਗਰਾਂ ਨੂੰ ਪੱਠੇ ਪਾ ਦੋ। ਇਹ ਡੰਗਰਾਂ ਦੇ ਖਾਣੇ ਵਾਲਾ ਸਮਾਨ ਹੈ ਨਹੀਂ ਜੀ, ਇਹ ਤਾਂ ਸੂਰਾਂ ਦੇ ਖਾਣੇ ਵਾਲਾ ਸਮਾਨ ਹੈ ਜੋ ਲੈ ਕੇ ਆਉਂਦੇ। ਠੀਕ ਹੈ ਜੀ, ਗਲੇ ਓਕੇ ਜੀ, ਧੰਨਵਾਦ ਜੀ।
ਠੀਕ। ਡਾਕਟਰ ਸਾਹਿਬ, ਕੀ ਨਾਮ ਹੈ ਜੀ?
ਗੁਰਮਿੰਦਰ ਸਿੰਘ।
ਡਾਕਟਰ ਸਾਹਿਬ, ਭਗਵਾਨਪੁਰਾ ਪਿੰਡ ਪਹੁੰਚੇ ਹੋ, ਕੀ ਮਾਮਲਾ ਸੀ?
ਮਾਮਲਾ ਇਹ ਸੀਗਾ ਜੀ, ਆਪਣੇ ਸਮਰਾਲਾ ਸ਼ਹਿਰ ਤੋਂ ਬੰਦਾ ਆ ਪਿੰਡ ਦਾ, ਉਹ ਸਾਰਾ ਗੰਦਮੰਦ ਦੁਕਾਨਾਂ ਦਾ ਚੱਕ ਕੇ ਲਿਆ ਕੇ ਇੱਥੇ ਘਰੇ ਡੰਗਰਾਂ ਨੂੰ ਪਾਉਂਦਾ ਸੀਗਾ ਤੇ ਬਾਕੀ ਉਹਦਾ ਗੰਦਮੰਦ ਦਾ ਨਾਲ ਟੋਬੇ ਦੇ ਵਿੱਚ ਉਹਦਾ ਕੁਛ ਆਪਣੇ ਘਰ ਦੇ ਅੰਦਰ ਜਮ੍ਹਾਂ ਕਰੀ ਜਾਂਦਾ ਸੀ ਤੇ ਬਹੁਤ ਬੁਰਾ ਹਾਲ ਸੀ।
ਕੀ ਲੱਗਦਾ ਡਾਕਟਰ ਸਾਹਿਬ, ਕੀ ਦਿਮਾਗੀ ਪਰੇਸ਼ਾਨ ਹੈ ਇਹ ਬੰਦਾ?
ਹਾਂਜੀ, ਦੇਖਣ ਨੂੰ ਤਾਂ ਲੱਗਦਾ ਹੈ ਵੀ ਸਾਈਕੋ ਆ ਬੰਦਾ।
ਹਾਂ, ਓਕੇ। ਪਰਿਵਾਰਕ ਮੈਂਬਰ ਵੀ ਅੰਦਰ ਰਹਿੰਦੇ ਸੀ, ਕੀ ਉਹਨਾਂ ਦਾ ਵੀ ਚੈੱਕਅਪ ਵਗੈਰਾ ਕੀਤਾ ਜਾਊਗਾ ਜੀ?
ਹਾਂਜੀ ਹਾਂ, ਅਸੀਂ ਕਰਾਂਗੇ ਕੱਲ ਟੀਮ ਭੇਜ ਬਣਾ ਕੇ ਭੇਜ ਦਾਂਗੇ।
ਤੁਸੀਂ ਮਕਾਨ ਦੇ ਅੰਦਰਲੇ ਹਾਲਾਤ ਦੇਖੇ ਨੇ?
ਹਾਂਜੀ ਹਾਂਜੀ, ਬਹੁਤ ਬੁਰਾ ਹਾਲ ਹੈ ਜੀ।
ਤੇ ਪਸ਼ੂਆਂ ਵਾਲਾ ਜਿਹੜਾ ਬਾੜਾ ਬਣਾਇਆ ਹੋਇਆ ਇਹਨਾਂ ਨੇ, ਉੱਥੇ ਵੀ ਬਹੁਤ ਜ਼ਿਆਦਾ ਗੰਦ ਪਿਆ ਹੋਇਆ।
ਉਹ ਵੀ ਬਹੁਤ ਬੁਰਾ ਹਾਲ ਹੈ ਜੀ, ਉੱਥੇ ਖੜ ਵੀ ਨਹੀਂ ਸਕਦੇ, ਪਤਾ ਨਹੀਂ ਕਿਵੇਂ ਉਹ ਡੰਗਰ ਉੱਥੇ ਬਿਠਾਏ ਇਹਨਾਂ ਨੇ, ਬਹੁਤ ਬੁਰਾ ਹਾਲ ਹੈ।
ਇਹ ਫਿਰ ਸਮਾਨ ਆ ਸਾਰਾ ਹੀ ਪੂਰਾ ਟੋਟਲ ਸਾਫ਼ ਕੀਤਾ ਜਾਊਗਾ ਇੱਥੇ?
ਹਾਂਜੀ ਹਾਂ, ਸਾਰਾ ਸਾਫ਼ ਕਰਾਵਾਂਗੇ।
ਜਿਹੜੇ ਪਸ਼ੂ ਵਗੈਰਾ ਰੱਖੇ ਹੋਏ ਨੇ ਉਹ?
ਉਹ ਦੇਖਦੇ ਆ ਜੀ, ਉਹਨਾਂ ਦੇ ਜੇ ਹੋਰ ਕਿਸੇ ਪ੍ਰਬੰਧ ਹੋਇਆ ਤਾਂ ਦੇਖਦੇ ਆ, ਉਹ ਤੋਂ ਬਾਅਦ ਸਫਾਈ ਕਰਨ ਤੋਂ ਬਾਅਦ।
ਕਿਉਂਕਿ ਖਾਣ ਪੀਣ ਜਿਹੜੇ ਉਹਨਾਂ ਨੂੰ ਚੀਜ਼ਾਂ ਪਾਉਂਦੇ ਨੇ, ਉਹ ਵੀ ਗਲੇ ਹੋਏ ਫਰੂਟ ਵਗੈਰਾ ਹੀ ਨੇ।
ਹਾਂਜੀ, ਉਹ ਦੱਸਿਆ ਉਹਨਾਂ ਨੇ ਕਿ ਪੱਠੇ ਪੁੱਠੇ ਤਾਂ ਪਾਉਂਦੇ ਨਹੀਂ, ਵੀ ਇਹੀ ਪਾਉਂਦੇ ਆ ਸਾਰਾ ਇਹ।
ਸਮਰਾਲੇ ਤੋਂ ਲਿਆ ਕੇ ਦੁਕਾਨਾਂ ਤੋਂ।
ਇਹ ਕੰਪਲੇਂਟ ਫਿਰ ਪਿੰਡ ਵਾਸੀਆਂ ਵੱਲੋਂ ਕੀਤੀ ਗਈ?
ਹਾਂਜੀ, ਪਿੰਡ ਵਾਸੀਆਂ ਵੱਲੋਂ।
ਤੇ ਜਿਹੜਾ ਸਮਾਨ ਚੁਕਾ ਰਹੇ ਹੋ, ਰਖਾ ਕਿੱਥੇ ਰਹੇ ਨੇ?
ਇਹ ਇੱਥੇ ਕਿਤੇ ਇਹਨਾਂ ਦੇ ਭਰਾ ਦਾ ਹੀ ਕੋਈ ਡੰਪ ਹੈ, ਜਗ੍ਹਾ ਹੈ, ਉਹ ਉੱਥੇ ਬਣਾ ਕੇ ਉਸ ਤੋਂ ਬਾਅਦ ਕਹਿੰਦੇ ਵੀ ਸਫਾਈ ਕਰਕੇ ਅਸੀਂ ਇੱਕ ਦੋ ਦਿਨ ਚ ਚੁਕਾ ਦਾਂਗੇ ਅੱਗੇ।
ਠੀਕ ਹੈ।
ਹਾਂਜੀ ਬਾਬੂ, ਕੀ ਨਾਮ ਹੈ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ ਸਿੱਖ ਜਥੇਬੰਦੀਆਂ ਦਾ ਆਗੂ ਤੇ ਸਮਾਜ ਉੱਘਾ ਸਮਾਜ ਸੇਵੀ।
ਇਹ ਸਮਾਨ ਚੁਕਾਉਣ ਲੱਗੇ ਹੋਏ ਹੋ ਪਿੰਡ ਦੇ ਵਿੱਚ, ਕੀ ਮਾਮਲਾ ਹੈ ਪੂਰਾ?
ਇਹ ਵੱਡੇ ਭਰਾ ਸੀਗੇ, ਇਹ ਗਲੀਆਂ ਸੜੀਆਂ ਸਬਜ਼ੀਆਂ ਲੈ ਕੇ ਆਉਂਦੇ ਸੀਗੇ, ਉਹਨਾਂ ਵਿੱਚ ਜੋ ਗੰਦਮੰਦ ਹੁੰਦਾ ਸੀਗਾ ਉਹ ਵੀ ਨਾਲ ਲੈ ਕੇ ਆਉਂਦੇ ਸੀ। ਇਹਨੇ ਇੱਥੇ ਡੰਪ ਬਣਾਇਆ ਹੋਇਆ ਸੀ ਤੇ ਮਾਤਾ ਜੀ ਵੀ ਦੁਖੀ ਸੀ, ਉਹਨਾਂ ਦੀ ਬੇਟੀ ਖੜੀ ਆ, ਉਹ ਵੀ ਬਹੁਤ ਦੁਖੀ ਸੀਗੇ।
ਦਿਮਾਗ ਖਰਾਬ ਹੋਇਆ।
ਇਹਨਾਂ ਨੂੰ ਕਈ ਵਾਰੀ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰੀ, ਪੰਚਾਇਤ ਦੇ ਥਰੂ ਵੀ ਐਪਲੀਕੇਸ਼ਨਾਂ ਪ੍ਰਸ਼ਾਸਨ, ਪਰ ਨਾ ਮੰਨੇ। ਅੱਜ ਇਹ ਤੇ ਵੱਡਾ ਐਕਸ਼ਨ ਹੋਇਆ। ਅੱਜ ਪੰਚਾਇਤ ਦੇ ਨਾਲ ਨਾਲ BDPO ਦੇ ਮੁਲਾਜ਼ਮ, SDM ਸਾਹਿਬ ਦੇ ਔਰ ਸਤਿਕਾਰਯੋਗ ਪੁਲਿਸ ਪ੍ਰਸ਼ਾਸਨ ਤੇ ਦੂਸਰੇ ਇਖਤਿਆਰ ਦੇ ਵਿੱਚ ਤੇ ਮਾਨੂਪੁਰ ਤੋਂ ਟੀਮ ਆਈ ਹੈ ਡਾਕਟਰਾਂ ਦੀ, ਜਿਨ੍ਹਾਂ ਨੇ ਕਿਹਾ ਕਿ ਬਿਮਾਰੀਆਂ ਦਾ ਖਾਸ ਖਦਸ਼ਾ ਹੈ। ਪਰ ਇਹਦੇ ਨਾਲ ਅਸੀਂ ਇਹ ਅਪੀਲ ਕਰਦੇ ਹਾਂ ਵੀ ਇਹੋ ਜਿਹਾ ਗੰਦ ਇਹ ਮੁੜ ਕੇ ਨਹੀਂ ਲਊਗਾ। ਅੱਜ ਤੋਂ ਤੌਬਾ ਕੀਤੀ ਹੈ, ਜੇ ਲਊਗਾ ਜੀ ਅਗਲੀ ਕਾਰਵਾਈ ਹੋ ਜਾਊਗੀ।
ਤੁਹਾਡਾ ਭਰਾ ਹੈ, ਤੁਸੀਂ ਵੀ ਕਦੇ ਰੋਕਿਆ?
ਬਹੁਤ ਜ਼ਿਆਦਾ ਮੈਂ ਐਪਲੀਕੇਸ਼ਨਾਂ ਵੀ ਦਿੱਤੀਆਂ ਪੁਲਿਸ ਦੇ ਕੋਲ, ਮੈਂ ਖੁਦ ਪੰਚਾਇਤ ਦੀਆਂ ਮਿੰਨਤਾਂ ਵੀ ਕਰੀਆਂ ਤੇ ਉਦੋਂ ਉਲਟਾ ਉਲਟਾ ਬੋਲਦਾ ਸੀਗਾ।
ਬਥੇਰੇ ਵਾਰ ਪੁੱਤ, ਮੈਂ ਤਾਂ ਕਲਪ ਕਲਪ ਥੱਕੀ ਪਈ ਐ। ਜਵਾਕੜੀ ਨੇ ਬਥੇਰੀ ਮਿਹਨਤ ਕੀਤੀ।
ਜਦੋਂ ਕੋਈ ਬੋਲਦਾ ਸੀ ਉਦੋਂ ਕਹਿੰਦਾ ਸੀ ਮੈਂ ਸਰਕਾਰੀ ਮੁਲਾਜ਼ਮ ਹਾਂ, ਤੁਸੀਂ ਮੈਨੂੰ ਕਿਵੇਂ ਰੋਕ ਲੈਂਗੇ ਹੋ? ਇਹ ਬਾਜ਼ਾਰ ਚੋਂ ਜੋ ਗੜੀਆਂ ਸੜੀਆਂ ਸਬਜ਼ੀਆਂ ਨੇ।
ਸਰਕਾਰੀ ਮੁਲਾਜ਼ਮ ਕਿਵੇਂ, ਕਿਤੇ ਨੌਕਰੀ ਵੀ ਕਰਦੇ ਨੇ?
ਨਹੀਂ, ਨੌਕਰੀ ਕੋਈ ਨਹੀਂ ਕਰਦਾ, ਇਹਨੇ ਪਸ਼ੂ ਰੱਖੇ ਨੇ, ਪਸ਼ੂਆਂ ਦਾ ਬਹੁਤ ਬੁਰਾ ਹਾਲ ਹੈ। ਮੈਂ ਇੱਥੇ ਤੁਹਾਡੇ ਮੀਡੀਆ ਰਾਹੀਂ ਇੱਕ ਅਪੀਲ ਜ਼ਰੂਰ ਕਰਨੀ ਚਾਹੁੰਦਾ ਵੀ ਜਿੱਥੇ ਵੀ ਕਿਤੇ ਕਿਸੇ ਨੇ ਪਸ਼ੂ ਰੱਖੇ ਨੇ, ਉੱਥੇ ਡਾਕਟਰਾਂ ਦਾ ਤੇ ਪ੍ਰਸ਼ਾਸਨ ਦਾ ਜ਼ਰੂਰ ਇੱਕ ਸਹਿਯੋਗ ਬਣਦਾ ਕਿ ਉੱਥੇ ਦੇ ਪਸ਼ੂਆਂ ਦੇ ਹਾਲਾਤ ਦੇਖੇ ਜਾਣ ਕਿ ਉਹ ਰੱਖਣ ਦੇ ਯੋਗ ਹੈ ਜਾਂ ਨਹੀਂ।
ਪਹਿਲਾਂ ਇਹ ਬਥੇਰਾ ਚੰਗਾ ਸੀਗਾ ਜਿਹੜਾ ਕੰਮ ਕਰਦਾ ਸੀ।
ਇੱਕ ਮਨੁੱਖੀ ਤਸ਼ੱਦਦ ਵੀ ਆਪਾਂ ਇਸ ਚੀਜ਼ ਨੂੰ ਮੰਨਦੇ ਹਾਂ ਕਿ ਇਹ ਮੇਰੀ ਵੈਟ ਲੈਣ ਤੋਂ ਬਾਅਦ ਉਹਦੇ ਤੇ ਜ਼ਰੂਰ ਕੈਮਰਾ ਮਾਰਿਓ, ਉਹ ਇੱਕ ਪੱਖ ਲਿਆ ਜਾਵੇ, ਕਿਉਂਕਿ ਜੋ ਇਹਨਾਂ ਦੇ ਨਾਲ ਇੱਕ ਇਨਸਾਨੀਅਤ ਦੇ ਨਾਤੇ, ਕਿਉਂਕਿ ਪਸ਼ੂਆਂ ਨਾਲ ਵੀ ਜੋ ਦੁਰਵਿਵਹਾਰ ਹੁੰਦਾ, ਜਿਹੜਾ ਇਹਨਾਂ ਨੂੰ ਵਿਚਾਰਿਆਂ ਨੂੰ ਆਜ਼ਾਦ ਕੀਤਾ ਜਾਵੇ।
ਸਰਾਪ ਪੈਂਦਾ, ਸਰਾਪ ਪੈਂਦਾ।
ਸਰਾਹ ਪੈ ਜਾਂਦਾ ਉਹ ਚੀਜ਼।
ਹੁਣ ਇਹ ਕਿੱਥੇ ਲੈ ਕੇ ਜਾ ਰਹੇ ਨੇ ਸਮਾਨ?
ਹੁਣ ਇਹ ਪਲਾਟ ਦੇ ਵਿੱਚ ਲੈ ਕੇ ਜਾਂਦਾ। ਇਹਨੇ ਪਲਾਟ ਦੇ ਵਿੱਚ ਮੇਰੇ ਤੋਂ 10 ਦਿਨ ਲਏ ਨੇ। ਜਿਹੜਾ ਮੇਰਾ ਖੁਦ ਆਪਣਾ ਪਲਾਟ ਹੈ, ਉਹਦੇ ਵਿੱਚ ਇਹ ਛਾਂਟੀ ਕਰਕੇ ਵੇਚ ਦੂਗਾ। ਜਿਹੜਾ ਬਾਕੀ ਹੋਊਗਾ ਉਹ ਕੂੜੇ ਦੇ ਢੇਰ ਤੇ ਚਲੇ ਜਾਊਗਾ।
ਕਿੱਥੇ, ਪਿੰਡ 'ਚ ਜਾਂ ਬਾਹਰ?
ਨਹੀਂ ਜੀ, ਬਾਹਰ।